ਸਿਕਾਜੀ ਆਪ ਸਭ ਨੂੰ ਬੇਨਤੀ ਹੈ ਕਿ ਕੱਲ ਦੇਰ ਰਾਤ ਤੋਂ ਬਹੁਤ ਭਾਰੀ ਬਰਸਾਤ ਛੁੱਟੀ ਹੈ ਤੇ ਅਗਲੇ 48 ਘੰਟੇ ਵੀ ਜਿਹੜੀ ਹੈ ਬਰਸਾਤ ਬਹੁਤ ਜ਼ਿਆਦਾ ਹੈ ਆਸਮਾਨ ਕੇ ਸਾਡੇ ਇਲਾਕੇ ਦੇ ਅਨੰਤਪੁਰ ਸਾਹਿਬ ਨੰਗਲ ਸਭ ਨੂੰ ਬੇਨਤੀ ਹੈ ਇਹ ਸਾਰੇ ਯੂਜ਼ ਕਲੱਬਾਂ ਨੂੰ ਸਾਰੇ ਪੰਚਾਇਤ ਨੂੰ ਸਾਰਾ ਪ੍ਰਸ਼ਾਸਨ ਲੈ ਖੁੱਦ ਲੱਗਿਆ ਹੋਇਆ ਹਰ ਜਗ੍ਹਾ ਸੀ ਅਵੇਲੇਬਲ ਹੈ ਮੌਸਮ ਪਿੰਡਾਂ ਦਾ ਜਿਹੜਾ ਇਸ ਨੂੰ ਫਲੈਕਟਿਵ ਚੁੱਕਿਆ ਅਗਲੇ ਹਫ਼ਤੇ ਅਨੇਕ ਬਹੁਤ ਨਾਜ਼ੁਕ ਹੈ ਸਾਉਂ ਦਾ ਦੂਰੀ ਮਾਰੈ ਸਾਈਡ ਵੀ ਹਰਕਾਤ ਲਗਾਤਾਰ ਚੱਹੀ ਇੱਕ ਦੂਜਾ ਜੋ ਤੁਹਾਡਾ ਕੋ ਪਾਣੀ ਪੈ ਰਹੀ ਵੀ ਵਸਵਾ ਖੱਡਾਂ ਰਾਂ ਕੱਢੇ ਲੱਗੇ ਚੱਲ ਰਿਹਾ ਤੀਜਾ ਜਿਹੜਾ ਇੱਕ ਬੜਾ ਖਤਰਾ ਡੈਮ ਬਹੁਤ ਤੇਜ਼ੀ ਨਾਲ ਭਰੇ ਜਾ ਰਿਹਾ ਪਰ ਅਸੀਂ ਸਾਰੇ ਲੱਗੇ ਹਾਂ ਵੀ ਸਮੋਲ ਆਰਗੇਨ ਮਾਸਮਾ ਜੀ ਆਕਾਲ ਕੁੰਤ ਜੀ ਮਹਾਮਨੀ ਦੇ ਅਗਲਾ ਸੇ ਕੀ ਰਹਿਣਗੇ ਆ ਸਾਡੀ ਰਾਜ ਦੀ ਜੋ ਕਿ ਪੰਜਾਬ ਦੇ ਇੱਕ ਖੇਤਰੀ ਮੇਰੇ ਸਾਰੇ ਜੀ ਉਸ ਨਵਾਂ ਨੇ ਜੀਪ ਸੇ ਆਉਂ ਹਾ ਅਪਾ ਆਪਣੇ ਬਜ਼ੁਰਗਾਂ ਦਾ ਆਪਣੇ ਪਰਿਸ਼ੁਮਾਂ ਦਾ ਇਹ ਪ੍ਰਸ਼ਾਸਨ ਦੇ ਇੱਕ ਜਿਹੜਾ ਧਿਆਨ ਪੂਰਾ ਸਾਥ ਦੇਣਾ ਹੈ ਮੰਡਗੋਂ ਦੇ ਵਿੱਚ ਇੱਕ ਵੱਡਾ ਬ੍ਰੀਚ ਜਿਹਦਾ ਨਹਿਰ ਤੇ ਹੋਣ ਲੱਗਾ ਉਹਨੂੰ ਅਸੀਂ ਭਰਨ ਲਈ ਜਿਹੜਾ ਇੰਪੋਰਟਸ ਵੱਡਾ ਬ੍ਰੀਚ ਉਸ ਦੇ ਸਾਰੇ ਲੰਬੇ ਬ੍ਰੀਚ ਹੋਣ ਲੱਗੇ ਆ ਕੁਝ ਪਿੰਡਾਂ ਨਹੀਂ ਕਨੈਕਟੀਵਿਟੀ ਖੁੱਗੀ ਪਰ ਆਮ ਦੁਆਬਾ ਵਸਤੀ ਦੇ ਵਿੱਚ ਪੰਜ ਦਿੱਤੀਆਂ ਸਾਰੀ ਪ੍ਰਸ਼ਾਸਨ ਸਾਰੀ ਟੀਮਾਂ ਲੱਗ ਰਹੀਆਂ ਮੀਟਿੰਗ ਨੂੰ ਆਉਣਾ ਹੈ ਸਾਡੇ ਸਾਰੀ ਟੀਮ ਸਾਰਾ ਪ੍ਰਸ਼ਾਸਨ ਕਿਸੇ ਵੀ ਜਿਹੜੀ ਹੈ ਕਿਸੇ ਕੀ ਨਾ ਉਹ ਨਹੀਂ ਦੇ ਜੇ ਕੋਈ ਕੋਈ ਬਹਾਨਾ ਲਾਉਣੀ ਸਾਰਾ ਪ੍ਰਸ਼ਾਸਨ ਹੈ ਪਰ ਕੁਦਰਤ ਅੱਗੇ ਤੁਸੀਂ ਖਾਨਿਆਂ ਨੂੰ ਕਿੱਥੇ ਉੱਕੇ ਜਿਹੜਾ ਹੈ ਸਾਰੇ ਸੁਪਨਸਵਾਨਾ ਦਾ ਸਾਰੇ ਯੂ ਕਲਬ ਤੇ ਬਾਨਾ ਦਾ ਪਿੰਡਾਂ ਦੇ ਮੁੰਡਿਆਂ ਦਾ ਸਾਥ ਚਾਹੀਦਾ ਤਾਂ ਕਿ 48 ਘੰਟੇ ਲਈ 24 ਘੰਟੇ ਆਪਾਂ ਇਸ ਸੰਸਦ ਦੇ ਨਾਲ ਜਿਹੜਾ ਨਹੀਂ ਸਕੀ ਬਹੁਤ ਦੋਤਾਨਾ ਹੈ